ਵੀ ਲੈ ਕੇ ਆਏ ਸੀ ਅੱਜ ਵੀ ਲੈ ਕੇ ਆਏ ਅੱਜ ਉਹਨਾਂ ਨੇ ਫੋਰਸ ਦੇ ਜ਼ੋਰ ਤੇ ਕੁਰਕੀ ਕਰਨੀ ਚਾਹੀ ਪਰ ਕਿਸਾਨਾਂ ਨੇ ਆਪਣੀ ਤਾਕਤ ਦੇ ਜ਼ੋਰ ਤੇ ਉਹ ਕਰਕੀ ਜੀ ਉਹ ਹੋਣ ਨਹੀਂ ਦਿੱਤੀ ਤੋਂ ਪਾਈ ਦਾ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦੇ ਜਿਵੇਂ ਬੰਦਾ ਸੂਡ ਆ ਰਿਹਾ ਸੀ ਪਰ ਅਸੀਂ ਉਹਨਾਂ ਨੂੰ ਰੋਕਿਆ ਨਹੀਂ ਜਾਣ ਦਿੱਤੀ ਇਸ ਕਰਕੇ ਜੱਥੇਬੰਦੀ ਦਾ ਸੂਡ ਹੈ ਵੀ ਕਿਤੇ ਵੀ ਕਿਸੇ ਵੀ ਕਿਸਾਨ ਦੀ ਜ਼ੁਲਤੀ ਜਿਹੜੀ ਉਹ ਹੋਣ ਨਹੀਂ ਦਿੱਤੀ ਹਾਂਜੀ ਪ੍ਰਧਾਨ ਜੀ ਕੀ ਗੱਲ ਹੋਈ ਹੈ ਮੈਂ ਜਗਦੇਵ ਸਿੰਘ ਜੋਗੜਾ ਆ ਪਾਰਤੀ ਕਿਸਾਨ union ਨੇ ਨੇਕਤਾ ਗਰਾਹਾ ਤੋਂ ਅੱਜ ਜੋ ਚੱਠੇ ਵਾਲੇ ਦੇ ਕਿਸਾਨ ਦੀ RAMME ਦੇ ਆਰਥਿਕ কুরਕੀ ਲੈ ਕੇ ਆਏ ਸੀ ਪਹਿਲਾਂ ਵੀ ਲੈ ਕੇ ਆਏ ਸੀ ਅੱਜ ਵੀ ਲੈ ਕੇ ਆਏ ਅੱਜ ਉਹਨਾਂ ਨੇ ਪੁਲਿਸ ਫੋਰਸ ਦੇ ਜ਼ੋਰ ਤੇ কুরਕੀ ਕਰਨੀ ਚਾਹੀ ਪਰ ਕਿਸਾਨਾਂ ਨੇ ਆਪਣੀ ਤਾਕਤ ਦੇ ਜ਼ੋਰ ਤੇ ਉਹ কুরਕੀ ਜਿਹੜੀ ਉਹ ਹੋਣ ਨਹੀਂ ਦਿੱਤੀ ਹੁਣ ਉਹ ਬਰੰਗ ਪਰਤੇ ਇਥੋਂ ਕਿਸਾਨ ਆਪਦੀ ਤਾਕਤ ਦੇ ਜੋਰ ਤੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਕੁਰਕੀਆਂ ਨਹੀਂ ਹੋਣਗੀਆਂ। ਹੱਥੋਂ ਪਾਈ ਵੀ ਹੋਈ ਆ ਕੀ ਕਾਰਨ ਸੀਗਾ? ਹੱਥੋਂ ਪਾਈ ਤਾਂ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦੇਦੇ ਜਿਵੇਂ ਬੰਦਿਆ ਸੂਲ ਹੈ। ਕੌਣ ਦੇ ਰਿਆ ਸੀ ਬੋਲੀ ਕੌਣ ਦੇ ਰੇ? ਬੋਲੀ ਉਹ ਆਰਤੀਆ ਜਿਹੜਾ ਖੁਦ ਦੇ ਰਿਹਾ ਸੀ। ਖੁਦ ਆਰਤੀਆ ਦਾ। ਹਾਂ ਪਰ ਅਸੀਂ ਉਹਨਾਂ ਨੂੰ ਰੋਕਿਆ ਨਹੀਂ ਦੇਣ ਦਿੱਤੀ। ਇਸ ਕਰਕੇ ਜਥੇਬੰਦੀ ਦਾ ਸੂਲ ਹੈ ਵੀ ਕਿਤੇ ਵੀ ਕਿਸੇ ਵੀ ਕਿਸਾਨ ਦੀ ਕੁਰਕੀ ਜਿਹੜੀ ਉਹਨਾਂ ਨਹੀਂ ਦਿੱਤੀ ਜਾਊਗੀ ਜੋ ਮਰਜੀ ਹੋ ਜੇ।